ਮੁਕਤ ਭਏ ਜਿਨ ਹਰਿ ਧਿਆਇਆ ਜੀ, ਤਿਨ ਟੂਟੀ ਜਮ ਕੀ ਫਾਸੀ। ਜਿਨ ਨਿਰਭਉ ਜਿਨ ਹਰਿ ਨਿਰਭਉ। ਇਕ ਸਰਵਰ ਰਹਿ ਪਰੀਐ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ। ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤਹ ਡੂਬੀਅਲੇ। ਮਨ ਏਕ ਨ ਤੀਰਥ ਮੋਹਨ ਮਨਾ, ਹਰਿ ਬਿਸਰਤ ਤੇਰੇ ਗੁਣ ਗਲਿਆਰੀਆ। ਅਵਰ ਕਾਜ ਤੇਰੇ ਮੇਰਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਰੰਜਾਮ ਲਾਗ ਭਵਜਲ ਤਰਨ ਕੈ, ਜਨਮ ਬ੍ਰਿਥਾ ਜਾਤ ਰੰਗ ਮਾਇਆ ਹੈ। ਪੁਰਾਣ ਕੁਰਾਣ ਅਨੇਕ ਕਹੇ ਮਤ ਏਕ ਨ ਮਾਨਿਓ। ਸਿਮਰਤ ਸਾਸਤਰ ਵੇਦ ਸਭੈ ਬਹੁ ਭੇਦ ਕਹੇ ਹਮ ਏਕ ਨ ਜਾਣਿਓ।
ਜਿਨ ਕਾਜ ਕਿਰਤ ਸੇਵਕ ਕੀ, ਕਹਾਂ ਕਹਾਂ ਉਠ ਧਾਵੈ, ਕਹਾਂ ਕਹਾਂ, ਕਹਾਂ ਕਹਾਂ ਉਠ ਧਾਵੈ। ਆਪਣੇ ਸੇਵਕ ਕੀ ਆਪੇ ਰਾਖੈ, ਆਪਣੇ ਸੇਵਕ ਕੀ ਆਪੇ ਰਾਖੈ। ਆਪਣੇ ਸੇਵਕ ਕੀ ਆਪੇ ਰਾਖੈ, ਆਪਣੇ ਸੇਵਕ ਕੀ ਆਪੇ ਰਾਖੈ, ਆਪਣੇ ਸੇਵਕ ਕੀ ਆਪੇ ਰਾਖੈ।
ਪੁਰਾਤਨ ਸਮੇਂ ਵਿਧੀਆਂ ਹੁੰਦੀਆਂ ਸਨ। ਆ ਪੂਰਨਮਾਸੀ ਦਾ ਇਤਿਹਾਸ ਪੜ੍ਹੋਗੇ ਨਾ ਤੁਸੀਂ ਇਹਨੂੰ, ਪੂਰਨਮਾਸੀ ਦਾ ਦਿਨ ਸੀ ਜਦੋਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਕੁਰੂਕਸ਼ੇਤਰ ਚਲੇ ਗਏ। ਜਦੋਂ ਕੁਰੂਕਸ਼ੇਤਰ ਗਏ ਨਾ, ਉੱਥੇ ਬਹੁਤ ਭਾਰੀ ਮੇਲਾ ਲੱਗਾ ਸੀ। ਉਸ ਮੇਲੇ ਵਿੱਚ ਕੀ ਵੇਖਿਆ? ਪੂਰਨਮਾਸੀ ਵਿੱਚ ਅੱਗ ਵੀ ਨਹੀਂ ਬਾਲਦੇ। ਇਕੱਠ ਬੜਾ ਤਗੜਾ ਆਇਆ। ਇੰਨਾ ਇਕੱਠ ਹੋਣਾ ਬਹੁਤ ਔਖਾ ਹੈ। ਕਿਤੇ 50-100 ਬੰਦੇ ਨੂੰ ਇਕੱਠਾ ਕਰਨਾ ਹੋਵੇ ਨਾ, ਤਾਂ ਬਹੁਤ ਔਖੀ ਗੱਲ ਹੈ। ਆਪਾਂ ਗੁਰਦੁਆਰਿਆਂ 'ਚ ਗੁਰਮਤਿ ਆਪਾਂ ਸਮਾਗਮ ਆਯੋਜਨ ਕਰਦੇ ਹਾਂ ਨਾ, ਆਪਾਂ ਵੇਖਦੇ, ਅੱਜ ਵੀ ਸਾਡੀ ਤਰਕ ਹੈ ਨਾ, ਕਈ ਕਹਿੰਦੇ ਨੇ, ਕਈ ਬੁਲਾਰੇ ਇੱਦਾਂ ਦੇ ਨੇ, ਆਪਾਂ ਵੇਖਦੇ ਹੋ, ਕਹਿੰਦੇ ਲੈ ਸੰਗਰਾਂਦ ਮਨਾਉਣ ਚਲੇ ਜਾਂਦੇ ਲੋਕੀ, ਲੋਕੀ ਮੱਸਿਆ ਨਹਾਉਣ ਤੁਰ ਜਾਂਦੇ ਆ, ਪੂਰਨਮਾਸੀ ਮਨਾਉਂਦੇ। ਕਾਰਨ ਕੀ ਹੈ? ਇਹ ਸਾਰਾ ਪੁਰਾਤਨ ਸਮੇਂ ਚੱਲਦਾ ਆਉਂਦਾ ਸੀ, ਸਦੀਆਂ ਤੋਂ ਇਹ ਚੀਜ਼ਾਂ ਰੀਤਾਂ ਚੱਲਦੀਆਂ ਆਉਂਦੀਆਂ ਸਨ। ਤੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਸਾਰੀ ਜੋਤ ਨੇ ਵੇਖਿਆ, ਭਾਵੇਂ ਗੁਰੂ ਅਰਜਨ ਦੇਵ ਜੀ ਮਹਾਰਾਜ, ਅੱਜ ਤਰਨ ਤਾਰਨ ਸਾਹਿਬ ਚਲੇ ਜਾਓ, ਕਿੱਡੀ ਵੱਡੀ ਮੱਸਿਆ ਲੱਗਦੀ, ਸਾਰੀ ਸੰਗਤਾਂ ਜਾਂਦੀਆਂ। ਉਚੇਚੇ ਇੱਕ ਸਿੱਖ ਆਇਆ ਕਰਦਾ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਕੋਲ, ਮੀਰੀ ਪੀਰੀ ਦੇ ਮਾਲਕ ਕੋਲ।
ਕਹਿੰਦੇ ਰੋਜ਼ਾਨਾ ਹੀ ਉਹਨੇ ਆਉਣਾ। ਇੱਕ ਸਿੱਖ ਸੀ, ਉਹਨੇ ਕਦੀ ਕਦੀ ਆਉਣਾ, ਕਦੀ ਕਦੀ ਆਇਆ ਕਰਦਾ ਸੀ, ਕਿਤੇ ਉਹਨੇ ਮਹੀਨੇ ਬਾਅਦ ਆ ਜਾਣਾ। ਪਰ ਜਦੋਂ ਉਹਨੇ ਆਉਣਾ ਨਾ, ਤੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਘੁੱਟ ਕੇ ਗਲਵੱਕੜੀ 'ਚ ਲਾ ਲਿਆ ਕਰ, ਮੱਥਾ ਚੁੰਮਣ। ਦੂਜਾ ਸਿੱਖ ਥੋੜ੍ਹਾ ਜੈਲਸੀ ਫੀਲ ਕਰਦਾ, ਮੈਂ ਰੋਜ਼ਾਨਾ ਸੇਵਾ 'ਚ ਰਹਿੰਦਾ, ਤੇ ਪੁੱਛ ਲਿਆ, ਐ ਮੀਰੀ ਪੀਰੀ ਦੇ ਮਾਲਕ, ਕੀ ਗੱਲ ਆ, ਮੇਰੇ ਨਾਲ ਪਿਆਰ ਨਹੀਂ, ਇਹ ਸਿੱਖ ਨਾਲ ਜ਼ਿਆਦਾ ਪਿਆਰ ਕਰਦੇ ਜੇ? ਕਹਿੰਦੇ ਨਹੀਂ, ਪਿਆਰ ਤੇਰੇ ਨਾਲ ਵੀ ਆ, ਪਰ ਇਹਦੇ ਨਾਲ ਪਿਆਰ ਤਾਂ ਜ਼ਿਆਦਾ ਆਉਂਦਾ ਏ, ਆਉਂਦਾ ਭਾਵੇਂ 15 ਦਿਨ ਮਹੀਨੇ ਬਾਅਦ ਆ, ਪਰ ਤੈਨੂੰ ਪਤਾ ਨਹੀਂ ਹੈ। ਇਹੋ ਹੀ ਆ, ਲੋਕਾਂ ਨੂੰ ਘਰਾਂ 'ਚ ਸੁਨੇਹੇ ਪਹੁੰਚਾ ਕੇ ਨਾ, ਘੋੜਿਆਂ ਉੱਪਰ ਗੱਡੀਆਂ 'ਚ ਲਦਾ ਕੇ ਨਾ, ਸੰਗਤਾਂ ਨੂੰ ਇਕੱਠਾ ਕਰਕੇ ਇੱਥੇ ਭੇਜਦਾ। ਪਿਆਰ ਤਾਂ ਇਹਦੇ ਨਾਲ ਜ਼ਿਆਦਾ ਹੈ, ਕਿਉਂਕਿ ਇਹਦੀ ਸੇਵਾ ਬੜੀ ਮਹਾਨ ਹੈ। ਇਹ ਸਾਰਾ ਦਿਨ ਇਹੀ ਕਰਦਾ ਰਹਿੰਦਾ, ਪ੍ਰਚਾਰ ਹੀ ਕਰਦਾ ਰਹਿੰਦਾ, ਚਲੋ ਸਾਰੇ ਗੁਰੂ ਘਰ ਚੱਲੋ, ਮੀਰੀ ਪੀਰੀ ਦੇ ਮਾਲਕ ਦਰਬਾਰ 'ਚ ਚੱਲੋ, ਤਾਂ ਇਹਦੇ ਨਾਲ ਬੜਾ ਪਿਆਰ ਆਉਂਦਾ ਹੈ। ਇਸ ਕਰਕੇ ਇਹਦਾ ਥਾਪੜਾ, ਇਹ ਮੇਰਾ ਥਾਪੜਾ ਇਹਦੇ ਉੱਪਰ ਹਮੇਸ਼ਾ ਰਹਿਣਾ ਹੈ। ਸੋ ਇਸ ਕਰਕੇ ਕਿਸੇ ਨੂੰ ਸੱਦਾ ਲੈ ਕੇ ਬਾਂਹ ਫੜ ਕੇ ਇੱਥੇ ਲਿਆਉਣਾ ਬੜੀ ਵੱਡੀ ਗੱਲ ਹੈ, ਬੜਾ ਵੱਡਾ ਮਹਾਤਮ ਆ। ਸੋ ਇਸੇ ਤਰੀਕੇ ਨਾਲ ਗੁਰੂ ਸਾਹਿਬਾਨ ਕਿਰਪਾ ਕਰਨ, ਸੇਵਾਵਾਂ ਲੈਂਦੇ ਰਹਿਣ, ਆਪਾਂ ਇਸੇ ਤਰੀਕੇ ਦੀਵਾਨ ਮਹੀਨੇ ਬਾਅਦ ਤੇ ਸਜਦੇ ਰਹਿਣ। ਜਿੰਨਾ ਸਹਿਯੋਗ ਕੋਈ ਕਰ ਸਕਦਾ ਹੈ ਤਨ ਮਨ ਧਨ ਦਾ ਉਹ ਕਰੇ। ਕਿਸੇ ਨੂੰ ਇਹ ਨਹੀਂ ਹੈ ਕਿ ਅਸੀਂ ਇੰਨਾ ਹੀ ਕਰਨਾ ਹੈ, ਨਹੀਂ, ਪਰ ਜ਼ਰੂਰ ਕਰੇ। ਦਸਵੰਧ ਸਾਰੀ ਚਾਹੀਦੀ ਆ, ਤਨ ਦੀ ਦਸਵੰਧ ਵੀ ਚਾਹੀਦੀ। ਤਨ ਦੀ ਦਸਵੰਧ ਕੀ ਹੁੰਦੀ ਹੈ, ਉਹ ਵੀ ਦੱਸ ਦਵਾਂ ਤੁਹਾਨੂੰ। 24 ਘੰਟੇ ਵਿੱਚੋਂ 2.5 ਘੰਟੇ ਹੱਥਾਂ ਨਾਲ ਸੇਵਾ ਕਰਨੀ, ਉਹ ਕਹਿੰਦੇ ਤਨ ਦੀ ਦਸਵੰਧ। ਮਨ ਦੀ ਦਸਵੰਧ ਕੀ ਹੈ? 24 ਘੰਟੇ ਵਿੱਚੋਂ 2.5 ਘੰਟੇ ਪ੍ਰਭੂ ਭਗਤੀ ਕਰਨੀ, ਇਹ ਕੀ ਹੈ ਜੀ? ਮਨ ਦੀ ਦਸਵੰਧ। ਦਸਵੰਧ ਦਾ ਕੋਈ ਪ੍ਰਕਰਨ ਛੋਟਾ ਨਹੀਂ, ਬਹੁਤ ਵੱਡਾ ਹੈ। ਤੇ ਧਨ ਦੀ ਦਸਵੰਧ, ਆਪਣੀ ਕਿਰਤ ਕਮਾਈ ਦਸਵਾਂ ਹਿੱਸਾ ਗੁਰੂ ਘਰ ਜਾਂ ਚੰਗੇ ਕਾਰਜਾਂ ਵਿੱਚ ਭੇਟ ਕਰ ਦੇਣਾ। ਸੋ ਦਸਵੰਧ ਜ਼ਰੂਰ ਚਾਹੀਦੀ ਹੈ। ਤੁਸੀਂ ਤਨ ਮਨ ਧਨ ਦੀ ਦਸਵੰਧ ਭੇਜਣੀ ਹੈ ਤੇ ਤੁਹਾਡੇ ਸਹਿਯੋਗ ਨਾਲ ਤੇ ਰੌਣਕਾਂ ਲੱਗਦੀਆਂ ਰਹਿਣਗੀਆਂ। ਸੋ ਬਾਰ-ਬਾਰ ਗੁਰੂ ਗ੍ਰੰਥ ਸਾਹਿਬ ਦਾ ਧੰਨਵਾਦ, ਧੰਨਵਾਦ ਇੱਥੋਂ ਦੇ ਸਮੂਹ ਇਲਾਕਾ ਨਿਵਾਸੀਆਂ ਦਾ, ਭਾਈ ਨਿਰਮਲ ਸਿੰਘ ਦਾ ਧੰਨਵਾਦ, ਬੱਚਿਆਂ ਦਾ, ਬੀਬੀਆਂ ਦਾ, ਭੈਣਾਂ ਦਾ, ਬਜ਼ੁਰਗਾਂ ਦਾ, ਵੀਰਾਂ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।
ਸੰਗ ਦਾ ਅਸੀਂ ਦਿੱਤਾ, 5 ਦਿਨ ਹੋ ਗਏ ਆ। ਚਲੋ ਆਪਾਂ ਪਰਿਵਾਰ ਭੈਣ ਭਰਾ ਬੈਠੇ ਸਾਰੇ, ਕਿਉਂ ਇਹਦਾ ਕਾਰਨ ਹੈ ਵੀਰ ਜੀ ਨੇ ਆਖਿਆ ਕੁਚਰਚਾ ਛਿੜ ਪਈ ਆ ਤੇ ਜੰਗ ਬੜੇ ਵੱਡੇ ਪੱਧਰ ਤੇ ਚੱਲ ਰਹੀ। ਉਸ ਜੰਗ ਦਾ ਸਭ ਤੋਂ ਵੱਡਾ ਕਾਰਨ ਇਹ ਆ, ਅਸੀਂ ਇਹ ਪੰਕਤੀ ਭੁੱਲ ਗਏ, ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਮਾਤ ਪਿਤਾ। ਕਰੋ ਕਿਰਪਾ ਸਾਰੇ ਗੱਜ ਕੇ। ਅਸੀਂ ਇਹ ਭੁੱਲ ਗਏ ਹਾਂ, ਜੰਗ ਹੀ ਤਾਂ ਮੱਚੀ ਨਾ, ਸਾਨੂੰ ਭੁੱਲ ਗਿਆ ਵੀ ਅਸੀਂ ਹੈ ਕੌਣ ਆ ਤੇ ਸਾਡਾ ਰਿਸ਼ਤਾ ਕੀ। ਪੜ੍ਹੀ ਜਾਂਦੇ ਆ ਏਕ ਪਿਤਾ ਏਕ ਉਤਰੇ ਸੁਣੀ ਸੱਚੀ ਬਾਣੀ, ਸੰਤ ਸਾਜਨ ਪੂਰੇ ਗੁਰ ਤੇ ਜਾਣੀ, ਸੁਣਦੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ। ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ, ਨਾਨਕ ਤੇ ਮੁਖ ਉਜਲੇ ਕੇਤੀ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਸ਼ਲੋਕ ਮਹੱਲਾ ਦੂਜਾ। ਆਪੇ ਜਾਣੇ ਕਰੇ ਆਪ, ਆਪੇ ਆਣੇ ਰਾਸ, ਦੱਸੈ ਅੱਗੇ ਨਾਨਕਾ ਖਲੇ ਕੀਚੇ ਅਰਦਾਸ। ਆਪ ਜੀ ਖਾਲਸਾ ਜੀ ਸਾਹਿਬ ਬੋਲੋ ਜੀ। ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਹੀ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸੇ ਜੀ ਕੀ ਅਰਦਾਸ ਹੈ। ਸਰਬੱਤ ਖਾਲਸੇ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਨਾਮ ਚਿਤਿਆਓ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਭਰੋਸਾ ਦਾਨ, ਵਿਸਾਹੁ ਦਾਨ, ਦਾਨਾਂ ਸਰਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਕੇ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ। ਅਕਾਲ ਪੁਰਖ ਵਾਹਿਗੁਰੂ ਜੀ ਆ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਸ੍ਰੀ ਨਨਕਾਣਾ ਸਾਹਿਬ, ਸ੍ਰੀ ਪੰਜਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਤੋਂ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੇ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਕਰੁਣਾ ਨਿਧਾਨ ਅੰਤਰਜਾਮੀ ਸਤਿਗੁਰੂ, ਆਪ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ ਵਿਖੇ ਅਰਦਾਸ ਹੈ ਦਾਤਾਰ ਜੀ ਆਓ। ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ ਦਾਤਾਰ ਜੀਓ। ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਸਾਹਿਬ ਸੱਚੇ ਮਹਾਨ ਕਿਰਪਾ ਬਖਸ਼ਿਸ਼ ਦੇ ਦੁਆਰਾ ਸਤਿਗੁਰੂ ਜੀ ਗੁਰਮਤਿ ਸੰਗੀਤ ਵਿਦਿਆਲਾ ਤਥਾ ਸਮੂਹ ਵਿਦਿਆਰਥੀ ਅਤੇ ਗੁਰੂ ਕੀ ਸੰਗਤ ਵੱਲੋਂ ਆਪ ਜੀ ਦੇ ਚਰਨ ਕਮਲਾਂ ਦਾ ਓਟ ਆਸਰਾ ਲੈਂਦਿਆਂ ਹੋਇਆਂ ਆਪ ਜੀ ਦੀ ਰੱਬੀ ਬਾਣੀ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਕੈ ਮਨ ਬਿਸਰਾਮ ਦੇ ਜਾਪ ਹੋਏ, ਨਿਤਨੇਮ ਜੀ ਕੇ ਜਾਪ ਹੋਏ, ਗੁਰੂ ਕੇ ਇਤਿਹਾਸ ਦੀਆਂ ਵਿਚਾਰਾਂ ਹੋਈਆਂ, ਕਥਾ ਵਿਚਾਰਾਂ ਹੋਈਆਂ, ਪਾਰ ਬ੍ਰਹਮ ਹੋਆ ਸਹਾਈ, ਕਥਾ ਕੀਰਤਨ ਸੁਖਦਾਈ ਦੀ ਦਾਤ ਆਪ ਜੀ ਨੇ ਬਖਸ਼ਿਸ਼ ਕੀਤੀ। ਦਾਤਾਰ ਜੀ ਹਜ਼ੂਰੀ ਅੰਦਰ ਦੀਵਾਨ ਸਜਾਉਂਦਿਆਂ ਕੋਲੋਂ, ਬਾਣੀ ਪੜ੍ਹਦਿਆਂ ਤਥਾ ਸਰਵਣ ਕਰਦਿਆਂ ਕੋਲੋਂ, ਹਾਜ਼ਰੀਆਂ ਭਰਦਿਆਂ ਕੋਲੋਂ ਬੇਅੰਤ ਬੇਅੰਤ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਕੇ ਅਗਾਂਹ ਤੋਂ ਸੁਮੱਤ ਸੁੱਧ ਸਪਸ਼ਟ ਗੁਰਬਾਣੀ ਪੜ੍ਹਨ ਸੁਣਨ ਸੇਵਾ ਕਰਨ ਦੀ ਸਮਰੱਥਾ, ਬਲ ਬੁੱਧੀ ਬਖਸ਼ਿਸ਼ ਕਰਨੀ ਦਾਤਾਰ ਜੀ। ਦਰ ਆਈਆਂ ਸੰਗਤਾਂ ਨੂੰ ਹੁਕਮ ਬਖਸ਼ਿਸ਼ ਕਰੋ ਜੀ, ਹੁਕਮ ਤੇ ਚੱਲਣ ਦੀ ਬਲ ਬੁੱਧੀ ਸਮਰੱਥਾ ਬਖਸ਼ਿਸ਼ ਕਰੋ ਜੀ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕੀ ਫਤਿਹ। ਦੋਹਰਾ। ਆਗਿਆ ਭਈ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।